Punjab 'ਚ ਮੁੱਖ ਮੰਤਰੀ ਸਿਹਤ ਯੋਜਨਾ ਸ਼ੁਰੂ ਹੋ ਚੁੱਕੀ ਹੈ। ਇਸ ਦੇ ਤਹਿਤ ਸ਼ੁੱਕਰਵਾਰ ਨੂੰ ਪਾਰਟੀ ਦੇ ਆਗੂਆਂ ਨੇ ਆਪੋ ਆਪਣੇ ਹਲਕਿਆਂ 'ਚ ਜਾ ਕੇ ਮਸ਼ੀਨਾਂ ਵੀ ਵੰਡੀਆਂ। ਅਮਨ ਅਰੋੜਾ ਨੇ ਸੁਨਾਮ 'ਚ, ਵਿਧਾਇਕ ਕੁਲਦੀਪ ਸਿੰਘ ਧਾਲੀਵਾਲ ਨੇ ਅਜਨਾਲਾ 'ਚ, ਵਿਧਾਇਕ ਕੁਲਜੀਤ ਸਿੰਘ ਰੰਧਾਵਾ ਨੇ ਡੇਰਾਬੱਸੀ 'ਚ ਮਸ਼ੀਨਾਂ ਦੀ ਵੰਡ ਕੀਤੀ। ਇਹਨਾਂ ਤੋਂ ਇਲਾਵਾ ਹਰਦੀਪ ਸਿੰਘ ਮੁੰਡੀਆਂ ਨੇ ਸਾਹਨੇਵਾਲ ਵਿੱਚ ਆਮ ਆਦਮੀ ਪਾਰਟੀ ਦੇ ਨੌਜਵਾਨ ਵਲੰਟੀਅਰਾਂ ਨੂੰ ਮਸ਼ੀਨਾਂ ਵੰਡੀਆਂ। ਇਹਨਾਂ ਮਸ਼ੀਨਾਂ ਦੀ ਵਰਤੋਂ ਕਰਕੇ ਵਲੰਟੀਅਰ ਅਧਿਕਾਰੀਆਂ ਨਾਲ ਹਰੇਕ ਪਿੰਡ 'ਚ ਜਾ ਕੇ ਲੋਕਾਂ ਲਈ ਮੁੱਖ ਮੰਤਰੀ ਹੈਲਥ ਕਾਰਡ ਬਣਾਉਣਗੇ, ਤਾਂ ਜੋ ਜਨਤਾ ਮੁਫਤ ਸਿਹਤ ਸੰਭਾਲ ਦਾ ਲਾਭ ਉਠਾ ਸਕੇ। ਇਸ ਮੌਕੇ ਵਿਧਾਇਕ ਕੁਲਦੀਪ ਸਿੰਘ ਧਾਲੀਵਾਲ ਨੇ ਦੱਸਿਆ ਕਿ ਮੁੱਖ ਮੰਤਰੀ ਸਿਹਤ ਯੋਜਨਾ ਤਹਿਤ Punjab ਦੇ ਹਰ ਨਾਗਰਿਕ ਨੂੰ ਸਿਹਤ ਸਹੂਲਤਾਂ ਪ੍ਰਦਾਨ ਕੀਤੀਆਂ ਜਾਣਗੀਆਂ। ਉਹਨਾਂ ਸਪਸ਼ਟ ਕੀਤਾ ਕਿ ਇਸ ਯੋਜਨਾ ਨਾਲ ਕੋਈ ਪੈਸਾ ਦੇਣ ਦੀ ਲੋੜ ਨਹੀਂ ਹੈ, ਨਾ ਹੀ ਕਿਸੇ ਸਰਕਾਰੀ ਦਫ਼ਤਰ ਜਾਣ ਦੀ ਲੋੜ ਹੈ। ਵਲੰਟੀਅਰ ਸਿੱਧੇ ਲੋਕਾਂ ਦੇ ਘਰਾਂ 'ਚ ਜਾ ਕੇ ਉਹਨਾਂ ਦੇ ਕਾਰਡ ਬਣਾਉਣਗੇ। ਇਸ ਤੋਂ ਇਲਾਵਾ ਕੁਲਦੀਪ ਸਿੰਘ ਧਾਲੀਵਾਲ ਨੇ ਕੀ ਕਿਹਾ, ਆਓ ਸੁਣਦੇ ਹਾਂ।
Punjab 'ਚ ਕੱਲ੍ਹ ਸਾਡੇ ਕੌਮੀ ਕਨਵੀਨਰ ਅਰਵਿੰਦ ਕੇਜਰੀਵਾਲ ਜੀ ਨੇ ਔਰ Punjab ਦੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ 10 ਲੱਖ ਦੀ ਸਿਹਤ ਬੀਮਾ ਯੋਜਨਾ ਜਿਹੜੀ ਆ ਉਹ ਸ਼ੁਰੂ ਕਰਤੀ ਹੈ। ਉਹਦੇ ਸਬੰਧ 'ਚ ਅੱਜ ਸਾਰੇ Punjab 'ਚ ਹੀ ਸਾਡੇ ਜਿਹੜੇ ਯੂਥ ਕਲੱਬਾਂ ਦੇ, ਯੂਥ ਵਿੰਗ ਦੇ ਸਾਡੇ ਜਿਹੜੇ ਆਗੂ ਆ, ਉਹਨਾਂ ਨੂੰ ਸਾਰਿਆਂ ਨੂੰ ਸੱਦਿਆ। ਆਪਾਂ ਅਜਨਾਲੇ ਹਲਕੇ ਦੇ ਵਿੱਚ ਆਪਣੀ ਟੀਮ ਸੱਦੀ ਹੈ ਔਰ ਇਹਨਾਂ ਨੂੰ ਉਹ ਮਸ਼ੀਨਾਂ ਜਿਹੜੀਆਂ ਦਿੱਤੀਆਂ, ਜਿਹੜੀਆਂ ਮਸ਼ੀਨਾਂ ਇਹ ਨਾਲ ਲੈ ਕੇ ਤੇ ਅਧਿਕਾਰੀਆਂ ਨੂੰ ਨਾਲ ਲੈ ਕੇ ਅਸੀਂ ਖੁਦ ਕਾਰਡ ਬਣਾਵਾਂਗੇ। ਕਿਸੇ ਨੂੰ ਕਿਤੇ ਜਾਣ ਦੀ ਲੋੜ ਨਹੀਂ, ਕਿਸੇ ਨੂੰ ਕਿਤੇ ਕੋਈ ਪੈਸਾ ਦੇਣ ਦੀ ਲੋੜ ਨਹੀਂ, ਕਿਸੇ ਦਫ਼ਤਰ 'ਚ ਧੱਕੇ ਖਾਣ ਦੀ ਲੋੜ ਨਹੀਂ। ਸਾਡੀ ਟੀਮ ਹਰ ਪਿੰਡ 'ਚ ਜਾਊਗੀ, ਅਧਿਕਾਰੀਆਂ ਨੂੰ ਨਾਲ ਲੈ ਕੇ, ਸਾਡੇ ਯੂਥ ਕਲੱਬਾਂ ਦੇ ਮੁੰਡੇ ਜਿਹੜੇ ਆ ਇਹ ਨਾਲ ਲੈ ਕੇ ਜਾਣਗੇ ਔਰ ਘਰ ਘਰ ਜਾ ਕੇ ਕਾਰਡ ਬਣਾਉਣਗੇ। ਉਹਦੀ ਜਿਹੜੀ ਮੁਹਿੰਮ ਹੈ ਅੱਜ ਅਜਨਾਲੇ ਦੇ ਵਿੱਚ ਅਸੀਂ ਸ਼ੁਰੂ ਕੀਤੀ।
ਕਿੰਨੀ ਕੁ ਲਾਹੇਵੰਦ ਹੋਵੇਗੀ ਇਹ ਸਕੀਮ ਆਮ ਲੋਕਾਂ ਲਈ?
ਸਰ ਦੇਖੋ, ਇਹਦੋਂ ਵੱਡੀ ਤਾਂ ਸਕੀਮ ਹੀ ਕੋਈ ਨਹੀਂ ਆਈ ਅੱਜ ਤੱਕ ਦੇਸ਼ ਜਦੋਂ ਦਾ ਆਜ਼ਾਦ ਹੋਇਆ। ਲੋਕ ਪੱਖੀ ਪਹਿਲੀ ਸਕੀਮ ਆ ਜਦੋਂ ਦਾ 47 ਤੋਂ ਬਾਅਦ ਹਿੰਦੁਸਤਾਨ ਆਜ਼ਾਦ ਹੋਇਆ, ਇੱਦਾਂ ਦੀ ਕੋਈ ਸਕੀਮ, ਕਿਉਂਕਿ ਅੱਜ ਦੇ ਯੁੱਗ ਵਿੱਚ ਸਭ ਤੋਂ ਮਹਿੰਗੀਆਂ ਕੀ ਚੀਜ਼ਾਂ ਨੇ? ਸਿਹਤ ਸਹੂਲਤਾਂ, ਐਜੂਕੇਸ਼ਨ, ਔਰ ਸਾਡੀ ਸਰਕਾਰ ਦੋਵਾਂ ਹੀ ਫਰੰਟਾਂ ਦੇ ਉੱਤੇ ਕੰਮ ਕਰ ਰਹੀ ਹੈ। ਔਰ ਸਿਹਤ ਸਹੂਲਤ ਵੀ ਵੇਖੋ, 10 ਲੱਖ ਇਹਦੇ ਵਿੱਚ ਕਿੰਨੇ ਟੈਸਟ ਕਵਰ ਕੀਤੇ ਆ, ਕੈਂਸਰ ਤੱਕ ਦੀਆਂ ਬਿਮਾਰੀਆਂ ਜਿਹੜੀਆਂ ਇਹਦੇ ਵਿੱਚ ਕਵਰ ਕੀਤੀਆਂ, ਔਰ Punjab ਦੇ ਬਹੁਤ ਵੱਡੇ ਵੱਡੇ ਹਸਪਤਾਲ ਜਿਹੜੇ ਉਹ ਇਹਦੇ ਨਾਲ ਅਟੈਚ ਕੀਤੇ ਆ। ਸੋ ਮੈਂ ਸਮਝਦਾ ਕਿ ਗਰੀਬ ਬੰਦੇ ਲਈ, ਆਮ ਬੰਦੇ ਲਈ, ਹਰ ਬੰਦੇ ਲਈ ਮਤਲਬ ਇਹ ਕਾਰਡ ਬਹੁਤ ਸਹਾਈ ਹੋਊਗਾ। ਔਰ ਇੱਕ ਕੰਮ ਜਿਹੜਾ ਮੁੱਖ ਮੰਤਰੀ ਸਾਹਿਬ ਨੇ, ਅਰਵਿੰਦ ਕੇਜਰੀਵਾਲ ਜੀ ਨੇ ਕੀਤਾ, ਔਰ ਹਰ ਬੰਦੇ ਲਈ ਕੀਤਾ। ਇਹ 'ਚ ਕੋਈ ਅਮੀਰੀ ਗਰੀਬੀ ਵਾਲਾ ਕੋਈ ਉਹ ਨਹੀਂ ਹੈ, ਇਹਦੇ 'ਚ ਕੋਈ ਜਾਤ ਪਾਤ, ਊਚ ਨੀਚ, ਕੋਈ ਸਰਟੀਫਿਕੇਟ ਦੀ ਲੋੜ ਨਹੀਂ। ਜਿਹੜਾ ਕੋਈ ਪੇਪਰ ਜਿੱਦਾਂ ਆਧਾਰ ਕਾਰਡ ਵਗੈਰਾ ਚਾਹੀਦਾ ਹੋਊਗਾ, ਉਹ ਸਾਡੀਆਂ ਟੀਮਾਂ ਲੋਕਾਂ ਕੋਲ ਲੈਣਗੀਆਂ। ਹਰ ਪੰਜਾਬੀ ਵਾਸਤੇ, ਹਰ ਪੰਜਾਬੀ ਪਰਿਵਾਰ ਵਾਸਤੇ ਇਹ ਸਹੂਲਤ ਹੈ। ਔਰ ਮੇਰਾ ਖਿਆਲ ਹੈ ਦੇਸ਼ ਦੀ ਆਜ਼ਾਦੀ ਤੋਂ ਬਾਅਦ ਇਹ ਪਹਿਲੀ ਸਭ ਤੋਂ ਵੱਡੀ ਲੋਕ ਪੱਖੀ ਸਹੂਲਤ ਜਿਹੜੀ ਆ ਸਰਦਾਰ ਭਗਵੰਤ ਸਿੰਘ ਮਾਨ ਦੀ ਸਰਕਾਰ ਨੇ ਦਿੱਤੀ।